ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਦੀ ਜਿਹੜੀ ਵੀਡੀਓ ਆ ਨਾ, ਇਹ ਪਹਿਲਾਂ ਹੀ ਰਿਕਾਰਡ ਕੀਤੀ ਹੋਈ ਸੀਗੀ ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਵੈਸੇ ਵੀ ਅੱਜ 1 ਦਸੰਬਰ ਆ ਤੇ ਸਰਦੀ ਵੀ ਬਹੁਤ ਜ਼ਿਆਦਾ ਹੋ ਗਈ ਆ। ਕੱਲ੍ਹ ਦੀ ਸਰਦੀ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ। ਤੇ ਮੇਰੀ ਜਿਹੜੀ ਮਸ਼ੀਨ ਦੀ ਨਾ ਮੋਟਰ ਖਰਾਬ ਹੋ ਗਈ ਸੀਗੀ। ਜਿਵੇਂ ਹੀ ਸਰਦੀਆਂ ਸਟਾਰਟ ਹੋ ਗਈਆਂ ਤੇ ਕਾਫੀ ਸਾਰੇ ਜਿਹੜੇ ਕੰਮ ਆ ਉਹ ਯਾਦ ਆ ਗਏ ਸਟਿਚਿੰਗ ਦੇ ਨਾਲ ਰਿਲੇਟਡ। ਸੋ ਮੈਂ ਜਿਹੜਾ ਆ ਆਪਣਾ ਥੋੜ੍ਹਾ ਜਿਹਾ ਸਟਿਚਿੰਗ ਦਾ ਕੰਮ ਸ਼ੁਰੂ ਹੀ ਕੀਤਾ ਸੀਗਾ ਤਾਂ ਮੇਰੀ ਮੋਟਰ ਜਿਹੜੀ ਖਰਾਬ ਹੋ ਗਈ। ਮੋਟਰ ਜਿਹੜੀ ਅਕਸਰ ਖਰਾਬ ਹੋ ਹੀ ਜਾਂਦੀ ਆ, ਜਿਹੜੀ ਚੀਜ਼ ਚੱਲਦੀ ਰਹਿੰਦੀ ਆ ਨਾ, ਫਿਰ ਉਹ ਖਰਾਬ ਵੀ ਹੁੰਦੀ ਆ। ਤੇ ਅੱਗੇ ਜਿਹੜਾ ਸੀਗਾ ਹਸਬੈਂਡ ਠੀਕ ਕਰ ਦਿੰਦੇ ਸੀਗੇ, ਬਟ ਇਸ ਵਾਰ ਮੇਰਾ ਖਿਆਲ ਮੋਟਰ ਦੇ ਵਿੱਚ ਨੁਕਸ ਪੈ ਗਿਆ ਸੀਗਾ। ਨਹੀਂ, ਮੋਟਰ 'ਚ ਨੁਕਸ ਨਹੀਂ ਪਿਆ ਸੀਗਾ, ਇਹਦੀ ਜਿਹੜੀ ਤਾਰ ਆ ਨਾ ਉਹ ਸੜ ਗਈ ਸੀਗੀ, ਤਾਰ ਦੇ ਵਿੱਚ ਨੁਕਸ ਸੀਗਾ। ਤੇ ਫਿਰ ਹੁਣ ਜਿਹੜੀ ਆ ਇਹਨੂੰ ਮਕੈਨਿਕ ਕੋਲ ਦੇ ਕੇ ਤੇ ਉਹਨਾਂ ਨੇ ਜੇ ਮੋਟਰ ਦੀ ਤਾਰ ਜਿਹੜੀ ਆ ਉਹ ਚੇਂਜ ਕਰ ਦਿੱਤੀ। ਤੇ ਮੈਨੂੰ ਸੀਗਾ ਕਿ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਜਿਹੜੀ ਮੋਟਰ ਠੀਕ ਹੋ ਕੇ ਆਉਣੀ ਆ, ਕਿਉਂਕਿ ਅੱਗੇ ਵੀ ਅਸੀਂ ਇੱਕ ਵਾਰੀ ਠੀਕ ਕਰਾਈ ਸੀਗੀ ਤੇ ਕਾਫੀ ਦੇਰ ਉੱਥੇ ਪਈ ਰਹੀ ਸੀਗੀ ਤੇ ਉਹਨਾਂ ਦੇ ਕੋਲੋਂ ਤੇ ਗਵਾਚ ਹੀ ਗਈ ਸੀ ਨਾ। ਫਿਰ ਉਹਨਾਂ ਨੇ ਦੁਬਾਰਾ ਲੱਭ ਕੇ ਦਿੱਤੀ ਤੇ ਕੋਈ ਮਹੀਨਾ ਡੇਢ ਮਹੀਨਾ ਲੱਗ ਗਿਆ ਸੀਗਾ। ਇਸ ਕਰਕੇ ਮੈਂ ਜਿਹੜਾ ਇਹਦੀ ਹੈਂਡਲ ਜਿਹੜਾ ਉਹ ਇਹਨੂੰ ਫਿੱਟ ਕਰ ਦਿੱਤਾ ਸੀਗਾ। ਬਟ ਇਸ ਵਾਰ ਜਿਹੜੀ ਆ 2 ਦਿਨਾਂ ਦੇ ਵਿੱਚ ਹੀ ਮੋਟਰ ਜਿਹੜੀ ਮਿਲ ਗਈ ਸੀ ਤੇ ਅੱਜ ਮੈਂ ਹੁਣ ਇਹਦਾ ਹੈਂਡਲ ਉਤਾਰ ਦੇਣਾ ਆ ਤੇ ਮੋਟਰ ਦੁਬਾਰਾ ਫਿੱਟ ਕਰ ਦੇਣੀ ਆ। ਹੈਂਡਲ ਦੇ ਨਾਲ ਕਾਫੀ ਦੇਰ ਮੈਂ ਸਟਿਚਿੰਗ ਕੀਤੀ ਆ ਔਰ ਹੁਣ ਜਿਹੜਾ ਆ ਉਹ ਨਹੀਂ ਹੁੰਦੀ। ਤੇ ਨਾਲੇ ਜਦੋਂ ਮੋਟਰ ਲੱਗੀ ਹੋਵੇ ਨਾ, ਮੋਟਰ ਦੇ ਨਾਲ ਕਾਫੀ ਜਿਹੜਾ ਕੰਮ ਆ ਉਹ ਜਲਦੀ ਹੋ ਜਾਂਦਾ ਆ। ਜਿਹੜਾ ਕੰਮ ਅੱਧੇ ਘੰਟੇ ਦਾ ਹੁੰਦਾ ਆ, ਉਹਨੂੰ ਸਿਰਫ 15 ਮਿੰਟ ਜਾਂ 20 ਮਿੰਟ ਲੱਗਦੇ ਆ। ਬਟ ਜਦੋਂ ਲਾਈਟ ਚਲੇ ਜਾਂਦੀ ਆ ਨਾ, ਉਦੋਂ ਫਿਰ ਜਿਹੜਾ ਕੰਮ ਆ ਵਿੱਚ ਹੀ ਰਹਿ ਜਾਂਦਾ ਆ। ਉਹ ਬਸ ਉਹੀ ਪ੍ਰੋਬਲਮ ਹੁੰਦੀ ਆ, ਜਦੋਂ ਲਾਈਟ ਚਲ ਜਾਂਦੀ ਆ ਤੇ ਕੰਮ ਵਿੱਚ ਹੀ ਰਹਿ ਜਾਂਦਾ ਆ। ਸੋ ਮੋਟਰ ਜਿਹੜੀ ਆ ਫਿੱਟ ਹੋ ਗਈ ਆ। ਮੋਟਰ ਤੇ ਅਸੀਂ ਫਿੱਟ ਕਰ ਲਈ, ਬਟ ਬਾਅਦ ਵਿੱਚ ਮੈਨੂੰ ਇਹ ਨਾ ਸਮਝ ਲੱਗੇ ਕਿ ਇਹਦੀ ਜਿਹੜੀ ਬੈਲਟ ਆ ਨਾ, ਇਹ ਕਿਵੇਂ ਚੜਾਉਣੀ ਆ ਉੱਪਰ। ਤੇ ਫਿਰ ਬੇਟੇ ਨੇ ਜਿਹੜੀ ਆ ਉਹ ਬੈਲਟ ਚੜ੍ਹਾ ਦਿੱਤੀ। ਕਈ ਵਾਰੀ ਨਾ ਸਮਝ ਹੁੰਦਿਆਂ ਹੁੰਦਿਆਂ ਵੀ ਨਾ ਕੋਈ ਕੰਮ ਅੜ ਹੀ ਜਾਂਦਾ ਆ। ਮੋਟਰ ਤੇ ਅਸੀਂ ਬੜੀ ਜਲਦੀ ਫਿੱਟ ਕਰ ਲਈ, ਬਟ ਬੈਲਟ ਚੜਾਉਣ ਵੇਲੇ ਥੋੜ੍ਹੀ ਜਿਹੀ ਮੁਸ਼ਕਲ ਆ ਗਈ। ਸੋ ਮੋਟਰ ਜਿਹੜੀ ਆ ਫਿੱਟ ਹੋ ਗਈ ਆ ਤੇ ਹੁਣ ਤਸੱਲੀ ਹੋ ਗਈ ਆ ਕਿ ਆਰਾਮ ਨਾਲ ਮੈਂ ਆਪਣਾ ਸਟਿਚਿੰਗ ਦਾ ਕੰਮ ਕਰ ਸਕਦੀ ਹਾਂ। ਸੋ ਜਿਹੜੀ ਸਟਿਚਿੰਗ ਹੁੰਦੀ ਆ ਨਾ, ਇਹ ਵੀ ਜਿਹੜਾ ਨਾ ਇੱਕ ਰੂਹ ਨੂੰ ਸਕੂਨ ਦਿੰਦੀ ਆ ਨਾ। ਬਹੁਤ ਸਾਰੇ ਜਿਹੜੇ ਸਟਿਚਿੰਗ ਕਰਦੇ ਹੋਣਗੇ, ਉਹ ਇਸ ਗੱਲ ਨਾਲ ਸਹਿਮਤ ਹੋਣਗੇ ਨਾ ਕਿ ਇਹਦੇ ਨਾਲ ਵੀ ਨਾ ਇੱਕ ਦਿਮਾਗੀ ਸਕੂਨ ਮਿਲਦਾ ਆ। ਜਿਹੜੀਆਂ ਪੁਰਾਣੀ ਲੇਡੀਜ਼ ਹੁੰਦੀਆਂ ਸੀ ਨਾ, ਉਹ ਆਪਣੇ ਆਪ ਨੂੰ ਹਮੇਸ਼ਾ ਕੰਮ ਵਿੱਚ ਬਿਜ਼ੀ ਰੱਖਦੀਆਂ ਸੀਗੀਆਂ। ਸਿਲਾਈ, ਕਢਾਈ, ਬੁਣਾਈ, ਮਤਲਬ ਕਿ ਇਸ ਤਰ੍ਹਾਂ ਦੇ ਕੰਮ ਕਰਦੀਆਂ ਰਹਿੰਦੀਆਂ ਸੀਗੀਆਂ ਤੇ ਆਪਣੇ ਘਰ ਨੂੰ ਸਜਾਉਂਦੀਆਂ ਸੀਗੀਆਂ ਤੇ ਇਹੀ ਇਹਨਾਂ ਦਾ ਇੰਟਰਟੇਨਮੈਂਟ ਦਾ ਮਤਲਬ ਕਿ ਤਰੀਕਾ ਹੁੰਦਾ ਸੀਗਾ, ਕਿਉਂਕਿ ਉਦੋਂ ਟੀਵੀ ਵਗੈਰਾ ਤੇ ਹੁੰਦੇ ਨਹੀਂ ਸੀਗੇ। ਉਹ ਸਾਰੇ ਜਣੀਆਂ, ਕੁੜੀਆਂ ਵਗੈਰਾ ਇਕੱਠੀਆਂ ਹੋ ਕੇ ਤਾਂ ਮਤਲਬ ਕਿ ਇਹ ਕੰਮ ਕਰਦੀਆਂ ਸੀ, ਸਿਲਾਈ, ਕਢਾਈ, ਬੁਣਾਈ ਦਾ, ਤੇ ਉਹ ਆਪਣੇ ਮਤਲਬ ਕਿ ਇਕੱਠੀਆਂ ਰਹਿੰਦੀਆਂ ਸੀ ਤੇ ਉਹਨਾਂ ਨੂੰ ਕੋਈ ਜ਼ਿਆਦਾ ਡਿਪਰੈਸ਼ਨ ਵੀ ਨਹੀਂ ਹੁੰਦਾ ਸੀ, ਟੈਨਸ਼ਨਾਂ ਵੀ ਨਹੀਂ ਹੁੰਦੀਆਂ ਸੀਗੀਆਂ। ਤੇ ਹੁਣ ਦਾ ਟਾਈਮ ਕਾਫੀ ਚੇਂਜ ਹੋ ਗਿਆ ਆ। ਹੁਣ ਚਲੋ ਪੜ੍ਹਾਈ ਕੁੜੀਆਂ ਪੜ੍ਹਦੀਆਂ ਪਈਆਂ ਆ, ਪੜ੍ਹਦੀਆਂ, ਬਟ ਪੜ੍ਹਾਈ ਦੇ ਨਾਲ ਨਾਲ ਜਿਹੜਾ ਨਾ ਹੱਥੀਂ ਕੰਮ ਵੀ ਆਉਣਾ ਚਾਹੀਦੇ ਆ, ਕਿਉਂਕਿ ਅਗਰ ਤੁਸੀਂ ਹੱਥੀਂ ਕੰਮ ਕਰੋਗੇ ਨਾ ਤੇ ਉਹਦੇ ਵਿੱਚ ਪੜ੍ਹਾਈ ਤੁਹਾਡਾ ਸਾਥ ਦੇਵੇਗੀ। ਤੇ ਅਗਰ ਤੁਸੀਂ ਹੱਥੀਂ ਕੰਮ ਕਰਨਾ ਜਾਣਦੇ ਹੋ ਤੇ ਉਹਦੇ ਨਾਲ ਤੁਹਾਨੂੰ ਵੀ ਫਾਇਦਾ ਆ। ਅਗਰ ਤੁਸੀਂ ਪੈਸੇ ਨਹੀਂ ਕਮਾ ਸਕਦੇ, ਬਟ ਤੁਸੀਂ ਆਪਣੇ ਪੈਸੇ ਬਚਾ ਤੇ ਸਕਦੇ ਹੋ ਨਾ। ਸੋ ਇਸ ਤਰ੍ਹਾਂ ਕਰਕੇ ਹੈ ਨਾ, ਸਾਨੂੰ ਹਰੇਕ ਕੰਮ ਜਿਹੜਾ ਉਹ ਸਿੱਖਣਾ ਚਾਹੀਦਾ ਆ ਆਪਣੇ ਵਾਸਤੇ। ਸੋ ਮੈਂ ਵੀ ਜਿਹੜਾ ਆ ਉਹ ਸਟਿਚਿੰਗ ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਕਿਵੇਂ ਸਿੱਖੀ ਆ। ਮੈਨੂੰ ਮਤਲਬ ਕਿ ਜਿਵੇਂ ਕਹਿ ਲਓ ਕਿ ਗੁੜ੍ਹਤੀ ਵਿੱਚ ਹੀ ਮਿਲੀ ਆ, ਬਸ ਮੰਮੀ ਹੋਰਾਂ ਵੱਲ ਵੇਖ ਵੇਖ ਕੇ ਹੀ ਸਿੱਖ ਲਈ, ਸਮਝ ਹੀ ਨਹੀਂ ਲੱਗੀ। ਤੇ ਜਦੋਂ ਕੋਈ ਕਹਿੰਦਾ ਹੈ ਨਾ ਕਿ ਅਸੀਂ ਸਟਿਚਿੰਗ ਸਿੱਖਣੀ ਆ, ਤੇ ਮੈਨੂੰ ਬੜੀ ਹੈਰਾਨੀ ਹੁੰਦੀ ਆ ਕਿ ਸਿੱਖਣੀ ਆ, ਸਾਨੂੰ ਨਹੀਂ ਪਤਾ ਕਿ ਅਸੀਂ ਕਿਵੇਂ ਸਿੱਖੀ ਆ, ਤੇ ਐਵੇਂ ਲੱਗਦਾ ਹੈ ਕਿ ਸਾਨੂੰ ਇਹ ਗੋਡ ਗਿਫਟਡ ਹੀ ਆ। ਮੈਂ ਤੇ ਸਕੂਲ ਟਾਈਮ ਤੋਂ ਹੀ, ਮਤਲਬ ਕਿ 6 ਜਾਂ 7 ਕਲਾਸ ਤੋਂ ਹੀ ਨਾ ਫਰੈਂਡਸ ਦੇ ਸੂਟ ਲਿਆ ਲਿਆ ਕੇ, ਸਹੇਲੀਆਂ ਦੀਆਂ ਸੂਟ ਲਿਆ ਲਿਆ ਕੇ ਉਹਨਾਂ ਨੂੰ ਜਾਂ ਤੇ ਸਟਿਚ ਕਰ ਦਿੰਦੀ ਸੀ, ਜਾਂ ਉਹਨਾਂ ਨੇ ਕਹਿਣਾ ਕਿ ਸਾਨੂੰ ਠੀਕ ਕਰ ਦੇ, ਤੇ ਮੈਂ ਐਵੇਂ ਹੀ ਕਰਦੀ ਸੀਗੀ। ਔਰ ਉਹ ਸਕੂਲ ਟਾਈਮ ਤੋਂ ਹੀ ਉਹ ਮੈਨੂੰ, ਜਦੋਂ ਮੈਂ ਉਹਨਾਂ ਦੇ ਸੂਟ ਸਟਿਚ ਕਰਕੇ ਦਿੰਦੀ ਸੀ ਤਾਂ ਉਹ ਮੈਨੂੰ ਥੋੜ੍ਹੇ ਬਹੁਤੇ ਪੈਸੇ ਦੇ ਦਿੰਦੀਆਂ ਸੀਗੀਆਂ। ਤੇ ਇਸ ਤਰ੍ਹਾਂ ਕਰਦੇ ਕਰਦੇ ਮੈਂ ਕਦੋਂ ਸਟਿਚਿੰਗ ਕਰਨੀ ਸ਼ੁਰੂ ਕਰ ਦਿੱਤੀ, ਮੈਨੂੰ ਪਤਾ ਹੀ ਨਹੀਂ ਲੱਗਾ। ਸੋ ਹੁਣ ਜਿਹੜਾ ਮੇਰੇ ਕੋਲ ਬਾਹਰ ਦਾ ਕੰਮ ਨਹੀਂ ਹੁੰਦਾ, ਸਟਿਚਿੰਗ ਦਾ ਕੰਮ ਨਹੀਂ ਹੁੰਦਾ, ਬਸ ਮੈਂ ਆਪਣੇ ਹੀ ਨਿੱਕੇ ਮੋਟੇ ਕੰਮ ਕਰਦੀ ਹਾਂ, ਕਿਉਂਕਿ ਜਿਹੜੇ ਟੇਲਰ ਆ ਨਾ, ਕਹਿਣਾ ਸੌਖਾ ਆ, ਬਟ ਉਹਨਾਂ ਲਈ ਬਹੁਤ ਔਖਾ ਹੁੰਦਾ ਆ, ਕਿਉਂਕਿ ਡਿਮਾਂਡਸ ਬਹੁਤ ਜ਼ਿਆਦਾ ਹੁੰਦੀਆਂ ਆ। ਸੂਟ ਜੇਹੜੀਆਂ ਸਟਿਚ ਕਰਵਾਉਂਦੀਆਂ ਨਾ, ਉਹਨਾਂ ਦੀਆਂ ਡਿਮਾਂਡਸ ਵੀ ਬਹੁਤ ਜ਼ਿਆਦਾ ਹੁੰਦੀਆਂ ਆ। ਸੋ ਉਹਨਾਂ ਡਿਮਾਂਡਸ ਨੂੰ ਪੂਰਾ ਕਰਨਾ ਜਿਹੜਾ ਨਾ, ਉਹ ਵੀ ਬਹੁਤ ਔਖਾ ਹੁੰਦਾ ਹੈ। ਤੇ ਕਈ ਵਾਰੀ ਇਹੀ ਜਿਹੜੀ ਰੂਹ ਨੂੰ ਸਕੂਨ ਦੇਣ ਵਾਲਾ ਕੰਮ ਹੁੰਦਾ ਹੈ ਨਾ, ਇਹ ਟੈਨਸ਼ਨ ਦਾ ਘਰ ਬਣ ਜਾਂਦਾ ਆ, ਔਰ ਕਈ ਵਾਰੀ ਜਿਹੜਾ ਇਹਦੇ ਨਾਲ ਹੈਲਥ ਪ੍ਰੋਬਲਮ ਵੀ ਹੋ ਸਕਦੀ ਆ। ਸੋ ਮੇਰੇ ਨਾਲ ਵੀ ਇੱਦਾਂ ਹੀ ਹੋਇਆ ਤੇ ਮੈਂ ਇਸੇ ਕਰਕੇ ਸਟਿਚਿੰਗ ਜਿਹੜੀ ਉਹ ਛੱਡ ਦਿੱਤੀ ਤੇ ਹੁਣ ਸਿਰਫ ਮੈਂ ਆਪਣੇ ਵਾਸਤੇ ਹੀ ਕਰਦੀ ਹਾਂ। ਜਦੋਂ ਮੈਂ ਕਰ ਲੈਂਦੀ ਹਾਂ ਨਾ, ਜਿਸ ਦਿਨ ਵੀ ਮੈਂ ਥੋੜ੍ਹਾ ਜਿਹਾ ਵੀ ਸਟਿਚਿੰਗ ਦਾ ਕੰਮ ਕਰ ਲੈਂਦੀ ਹਾਂ, ਅੱਧਾ ਪੌਣਾ ਘੰਟਾ, ਤੇ ਮੈਨੂੰ ਬਹੁਤ ਸਕੂਨ ਮਿਲਦਾ ਆ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ। Thank you for watching.